ਦੋਸਤੋ, ਇਹਦੇ ਦੋ ਵੱਡੇ ਸਵਾਲ ਨੇ ਜਿਸ ਤੇ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਜਾਜੀ ਦੇ ਨਾਲ। ਸਭ ਤੋਂ ਪਹਿਲਾਂ ਤੇ ਮੁੱਖ ਸਵਾਲ ਅੱਜ ਇਹ ਆ ਕਿ ਵਿਧਾਨ ਸਭਾ ਦੇ ਵਿੱਚ ਡਾਕਟਰ ਸਾਹਿਬ ਅੱਜ ਤੇ ਕੱਲ ਜੋ ਕੁਝ ਵੀ ਹੋਇਆ, ਕੀ ਉਹ ਸੱਚਮੁੱਚ ਹੀ ਲੋਕਾਂ ਦੇ ਮਸਲੇ ਹੱਲ ਕਰਨ ਵਾਲਾ, ਲੋਕਾਂ ਦੇ ਪੱਖ 'ਚ ਆ, ਕਿ ਇਹ ਸਾਰਾ ਕੁਝ ਡਰਾਮਾ ਹੀ ਆ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਲੋਕਾਂ ਨੇ ਵੇਖ ਲਿਆ ਪੰਜਾਬ ਦੀ ਵਿਧਾਨ ਸਭਾ 'ਚ ਦੋ ਦਿਨ ਜੋ ਕੁਛ ਚੱਲਿਆ, ਉਹ 'ਚ ਹੋਇਆ ਕੀ ਆ। ਤੁਸੀਂ ਦੇਖੋ, ਸੱਤਰ ਫੀਸਦੀ ਟਾਈਮ ਤਾਨੇ ਮਿਹਣੇ, ਸ਼ਹਿਰੋ ਸ਼ਹਿਰੀ, ਇੱਕ ਦੂਜੇ ਤੇ ਦੂਸ਼ਣਬਾਜ਼ੀ, ਤੂੰ ਐ ਆ, ਤੂੰ ਐ ਆ, ਤੂੰ ਵਾਹ ਏ। ਅੱਜ ਹੁਣ ਵਿਧਾਨ ਸਭਾ 'ਚ ਭਗਵੰਤ ਮਾਨ ਸਾਹਿਬ ਆਏ ਦੁਪਹਿਰੇ, ਜ਼ਿਆਦਾ ਟਾਈਮ ਉਹਨਾਂ ਨੇ ਕੀ ਗੱਲਾਂ ਕੀਤੀਆਂ? ਜ਼ਿਆਦਾ ਟਾਈਮ ਉਹਨਾਂ ਨੇ ਕਾਂਗਰਸ ਦੇ ਉੱਪਰ ਇਹ ਗੱਲਾਂ ਕੀਤੀਆਂ ਵੀ ਤੁਸੀਂ ਸਾਡੇ ਤੇ ਆਹ ਦੋਸ਼ ਲਾਉਣੇ ਹੋ, ਤੁਸੀਂ ਵੀ ਤਾਂ ਆਏ ਹੋ, ਤੁਸੀਂ ਆਏ ਹੋ, ਪ੍ਰਤਾਪ ਬਾਜਵਾ ਆਏ ਆ। ਮਤਲਬ ਕਹਿਣ ਦਾ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਨੂੰ ਇਹ ਪੁੱਛਣਾ ਚਾਹਣਾ ਮੈਂ, ਤਾਂ ਲੋਕ ਵੀ ਸੋਚ ਲੈਣ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਦੋ ਦਿਨ ਬੇਰੁਜ਼ਗਾਰੀ ਦਾ ਕੀ ਹੱਲ ਕੱਢਿਆ ਗਿਆ?
ਹਾਂਜੀ
ਦੱਸੋ। ਲੋਕਾਂ ਨੇ ਤੁਹਾਨੂੰ ਚੁਣਿਆ ਕਾਹਦੇ ਲਈ ਆ?
ਹਾਂਜੀ
ਤੂੰ ਤੂੰ ਮੈਂ ਮੈਂ ਕਰਨ ਲਈ, ਇੱਕ ਦੂਜੇ ਨੂੰ ਕਮੈਂਟ ਮਾਰਨ ਲਈ, ਇੱਕ ਦੂਜੇ ਨੂੰ ਮਿਹਣੇ ਦੇਣ ਲਈ? ਇਹਨਾਂ ਨੇ ਪੰਜਾਬ ਦੀ ਵਿਧਾਨ ਸਭਾ ਨੂੰ ਅਨਪੜ੍ਹ ਬੀਬੀਆਂ ਵਾਲੀ ਗਲੀ ਬਣਾ ਰੱਖਿਆ।
ਹਾਂਜੀ
ਦੇਖੋ, ਮੈਂ ਬੀਬੀਆਂ ਦਾ ਬਹੁਤ ਸਤਿਕਾਰ ਕਰਦਾ, ਪਰ ਕਈ ਵਾਰੀ ਅਸੀਂ ਪਿਛਲੇ ਜ਼ਮਾਨੇ 'ਚ ਵੇਖਦੇ ਰਹੇ ਆ ਬਈ ਮਾੜੀ ਮਾੜੀ ਗੱਲ ਤੇ ਮਿਹਣੋ ਮਿਹਣੀ ਹੋ ਹੋ ਜਾਣਾ ਜਿਵੇਂ, ਉਹ ਸਥਿਤੀ ਉਹ ਸਥਿਤੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੇਖੀ ਆ।
ਅੱਜ ਸੰਵਿਧਾਨ ਵਿੱਚ ਬਣ ਪਈ। ਹਾਂਜੀ
ਐਦਾਂ ਤਾਂ ਯਾਰ ਹੁਣ ਜਵਾਕ ਵੀ ਨਹੀਂ ਕਰਦੇ। ਹੁਣ ਤਾਂ ਜਿਹੜੀ ਗੱਲ ਬੀਬੀਆਂ ਬਾਰੇ ਕਹੀ ਜਾਂਦੀ ਸੀ, ਪੜ੍ਹੇ ਲਿਖੇ ਜ਼ਮਾਨੇ 'ਚ ਸਾਡੀਆਂ ਬੀਬੀਆਂ ਭੈਣਾਂ ਬਹੁਤ ਸਿਆਣੀਆਂ ਹੋ ਗਈਆਂ, ਬਹੁਤ ਸਮਝਦਾਰ ਹੋ ਗਈਆਂ, ਉਹ ਵੀ ਕੰਮ ਦੀਆਂ ਗੱਲਾਂ ਹੀ ਕਰਦੀਆਂ ਨੇ।
ਹਾਂਜੀ
ਜਵਾਕ ਵੀ ਹੁਣ ਐਦਾਂ ਨਹੀਂ ਕਰਦੇ। ਤੇ ਤੁਸੀਂ ਵਿਧਾਨ ਸਭਾ 'ਚ ਤੁਹਾਨੂੰ ਲੋਕਾਂ ਨੇ ਚੁਣਿਆ, ਤੁਸੀਂ ਦੱਸੋ ਦੋ ਦਿਨਾਂ ਦੇ ਵਿੱਚ ਤੁਸੀਂ ਪੰਜਾਬ ਦੀ ਬੇਰੁਜ਼ਗਾਰੀ ਦਾ ਕੀ ਹੱਲ ਕੱਢਿਆ?
ਹਾਂਜੀ
ਦੋ ਦਿਨਾਂ ਦੇ ਵਿੱਚ ਤੁਸੀਂ ਪੰਜਾਬ ਦੇ ਨਸ਼ਿਆਂ ਦਾ ਕੀ ਹੱਲ ਕੱਢਿਆ? ਦੋ ਦਿਨ ਵਿਧਾਨ ਸਭਾ ਦੇ ਵਿੱਚ ਤੁਸੀਂ ਇੰਨਾ ਬਹਿਸ ਕੀਤੀ ਹੈ, ਤੁਸੀਂ ਉੱਥੇ ਜਿਹੜੇ ਇੱਥੋਂ ਦੁਖੀ ਹੋ ਕੇ ਪੰਜਾਬ ਦੇ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਵੱਲ ਨਿਕਲਦੇ ਨੇ, ਉਹਦਾ ਕੀ ਹੱਲ ਕੱਢਿਆ? ਤੁਸੀਂ ਦੱਸੋ, ਤੁਸੀਂ ਪੰਜਾਬ ਦੇ ਮਜ਼ਦੂਰ ਜਿਨ੍ਹਾਂ ਨੇ ਸਭ ਕੁਝ ਬਣਾਇਆ, ਖੇਤਾਂ 'ਚ ਕੰਮ ਮਜ਼ਦੂਰ, ਸੜਕਾਂ ਤੇ ਕੰਮ ਮਜ਼ਦੂਰ, ਜਿੰਨੇ ਸਕੂਲ ਬਣਦੇ ਨੇ, ਕਾਲਜ ਬਣਦੇ ਨੇ, ਹਸਪਤਾਲ ਬਣਦੇ ਨੇ, ਸਭ ਕੁਝ ਮਜ਼ਦੂਰ ਬਣਾਉਂਦੇ ਨੇ, ਉਹਨਾਂ ਦੀ ਜ਼ਿੰਦਗੀ ਨਰਕ ਭਰੀ ਆ।
ਹਾਂਜੀ
ਤੁਸੀਂ ਦੱਸੋ, ਤੁਸੀਂ ਮਜ਼ਦੂਰਾਂ ਬਾਰੇ ਕੀ ਫੈਸਲਾ ਕੀਤਾ ਦੋ ਦਿਨਾਂ ਦੇ ਵਿੱਚ? ਤੁਸੀਂ ਦੱਸੋ, ਤੁਸੀਂ ਜਿੰਨਾ ਕੁਝ ਗਰੰਟੀਆਂ ਕਰਕੇ ਸਰਕਾਰ ਬਣਾਈ ਸੀ, ਪੰਜਾਬ ਦੀ ਵਿਧਾਨ ਸਭਾ 'ਚ ਤੁਸੀਂ ਕਿਹੜੀ ਸਮੱਸਿਆ ਦਾ ਹੱਲ ਦੋ ਦਿਨਾਂ 'ਚ ਕੱਢਿਆ? ਇੱਕ ਗੱਲ ਠੀਕ ਕੀਤੀ ਆ, ਉਹਨੂੰ ਠੀਕ ਕਵਾਂਗੇ।
ਕੰਜੂਸੀ ਕੋਈ ਨਹੀਂ। ਜਿਹੜਾ ਕੇਂਦਰ ਸਰਕਾਰ ਨੇ ਖੇਤੀ ਖਰੜਾ ਭੇਜਿਆ ਸੀ, ਤਿੰਨ ਕਾਨੂੰਨ ਜਿਹੜੇ ਰੱਦ ਕਰਾਏ ਸੀ, ਦੁਬਾਰਾ ਫਿਰ ਨਵੇਂ ਖਰੜੇ 'ਚ ਲਪੇਟ ਕੇ, ਜਿਵੇਂ ਉਹ ਕਹਿੰਦੇ ਨੇ ਕਿ ਨਵੀਂ ਬੋਤਲ ਤੇ ਨਵਾਂ ਲੇਬਲ ਲਾ ਕੇ ਪੁਰਾਣੀ ਸ਼ਰਾਬ ਭੇਜੀ ਸੀ, ਉਹ ਅੱਜ ਰੱਦ ਕੀਤਾ।
ਪੁਰਾਣੀ ਸ਼ਰਾਬ ਵੇਚਦੇ ਸੀ। ਹਾਂਜੀ
ਮਾਨ ਸਰਕਾਰ ਨੇ ਵਧੀਆ ਕੀਤਾ, ਭਗਵੰਤ ਮਾਨ ਨੇ, ਖੇਤੀਬਾੜੀ ਮੰਤਰੀ ਨੇ ਵਧੀਆ ਕੀਤਾ ਵੀ ਕਿਹਾ ਵੀ ਇਹ ਇਹ ਜਿਹੜਾ ਖਰੜਾ ਹੈ ਕਿਸਾਨ ਵਿਰੋਧੀ, ਅਸੀਂ ਰੱਦ ਕਰਦੇ ਹਾਂ। ਇਹ ਤੁਸੀਂ ਠੀਕ ਕੀਤਾ, ਤੁਹਾਨੂੰ ਠੀਕ ਕਹਿੰਦੇ ਆ।
ਹਾਂਜੀ।
ਪਰ ਦੋ ਦਿਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਡਰਾਮੇਬਾਜ਼ੀ ਚੱਲੀ ਆ। ਪਾਰਲੀਮੈਂਟ 'ਚ ਵੀ ਐਵੇਂ ਚੱਲਦਾ, ਸਿਰਫ ਲੋਕਾਂ ਨੂੰ ਦਿਖਾਵਾ ਕਰਨ ਲਈ, ਵੋਟਾਂ ਦੀ ਖਾਤਰ ਹੂੰ ਦਿਖਾਵਾ ਕਰਨ ਦੇ ਲਈ ਕੁਝ ਗੱਲਾਂ ਕੀਤੀਆਂ ਜਾਂਦੀਆਂ ਨੇ, ਅਮਲ ਕੁਝ ਨਹੀਂ ਹੁੰਦਾ। ਔਰ ਦੂਜੇ ਪਾਸੇ ਇੱਕ ਦੂਜੇ ਨੂੰ ਮਿਹਣੋ ਮਿਹਣੇ। ਹੁਣ ਕੱਲ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਦਾ ਸਿਹਤ ਮੰਤਰੀ ਉਹ ਛੈਰੋ ਛੈਰੀ ਚ ਆਏ ਪਏ ਸੀ ਹੈ।
ਹਾਂਜੀ ਹਾਂਜੀ ਹਾਂਜੀ
ਅੱਜ ਭਗਵੰਤ ਮਾਨ ਸਾਹਿਬ, ਉਹ ਪ੍ਰਤਾਪ ਬਾਜਵਾ ਨੇ ਕਹਿਤਾ ਵੀ ਇਹਨਾਂ ਦੇ ਬੱਤੀ ਐਮਐਲਏ ਤਾਂ ਮੇਰੇ ਸੰਪਰਕ 'ਚ ਨੇ, ਕਾਂਗਰਸ 'ਚ ਆਉਣਾ ਚਾਹੁੰਦੇ ਆ ਵੀ ਆਮ ਆਦਮੀ ਪਾਰਟੀ ਦੇ। ਤੇ ਅੱਜ ਭਗਵੰਤ ਮਾਨ ਦਾ ਸਾਰਾ ਜ਼ੋਰ ਇਹ ਸਿੱਧ ਕਰਨ 'ਚ ਲੱਗਾ ਸੀ ਵੀ ਤੁਹਾਡੀ ਪਾਰਟੀ ਦੀ ਵੀ ਹਾਲਤ ਮਾੜੀ ਆ, ਦਿੱਲੀ 'ਚ ਤੁਹਾਨੂੰ ਜ਼ੀਰੋ ਆਉਂਦੀ ਆ, ਤੁਹਾਡੇ ਪੱਲੇ ਕੁਝ ਨਹੀਂ। ਲੈ ਤੁਸੀਂ ਇੱਕ ਦੂਜੇ ਨੂੰ ਇਹ ਦੱਸਣ ਲੱਗੇ ਹੋ ਵੀ ਉਹ ਕਹਿੰਦਾ ਤੁਹਾਡੇ ਪੱਲੇ ਕੁਝ ਨਹੀਂ ਤੇ ਉਹ ਕਹਿੰਦਾ ਤੁਹਾਡੇ ਪੱਲੇ ਕੁਝ ਨਹੀਂ। ਭਗਵੰਤ ਮਾਨ ਸਾਹਿਬ, ਅਸੀਂ ਪੁੱਛਣਾ ਚਾਹੁੰਦੇ ਆ, ਇਹਨਾਂ ਦੇ ਕਾਂਗਰਸ ਦੇ ਪੱਲੇ ਜੇ ਕੁਝ ਹੁੰਦਾ ਤੇ ਲੋਕ ਇਹਨਾਂ ਦੀ ਸਰਕਾਰ ਨਾ ਬਣਾ ਦਿੰਦੇ? ਅੱਜ ਭਗਵੰਤ ਮਾਨ ਸਾਹਿਬ ਉਚੇਚੇ ਰੂਪ 'ਚ ਵਿਧਾਨ ਸਭਾ ਦਾ ਟਾਈਮ ਫੂਕ ਕੇ ਇਹ ਦੱਸ ਰਹੇ ਸੀ ਵੀ ਸੁਖਬੀਰ ਬਾਦਲ ਕੇ ਪੱਲੇ ਵੀ ਪੰਜਾਬ 'ਚ ਕੁਝ ਨਹੀਂ। ਅਸੀਂ ਪੁੱਛਣਾ ਚਾਹੁੰਦੇ ਆ, ਉਹਨਾਂ ਦੇ ਪੱਲੇ ਹੈ ਨਹੀਂ ਤਾਂ ਹੀ ਲੋਕਾਂ ਨੇ ਉਹਨਾਂ ਨੂੰ ਹਰਾਤਾ। ਤੁਸੀਂ ਇਹ ਦੱਸੋ ਤੁਹਾਡੇ ਪੱਲੇ ਕੀ ਆ? ਤੁਸੀਂ ਪੰਜਾਬ ਦੀਆਂ ਬੀਬੀਆਂ ਨੂੰ ਹਜ਼ਾਰ ਰੁਪਈਆ ਮਹੀਨਾ ਦਾ ਲਾਰਾ ਲਾਇਆ ਸੀ, ਦਿੱਤਾ ਕਿਉਂ ਨਹੀਂ ਭਾਈ ਹੁਣ ਤੱਕ? ਸਾਨੂੰ ਤਾਂ ਅਸੀਂ ਵਿਧਾਨ ਸਭਾ ਚ ਐਤਕੀ ਇਹ ਵੀ ਆਊਗੀ ਗੱਲ, ਤੁਸੀਂ ਕਰੋਗੇ ਕੋਈ ਐਲਾਨ?
ਹਾਂਜੀ। ਜੇ ਤੁਹਾਡੇ ਪੱਲੇ ਸਾਰਾ ਕੁਝ ਆ ਤਾਂ ਤੁਸੀਂ ਦਿਓ ਨਾ ਪੰਜਾਬ ਦੀਆਂ ਬੀਬੀਆਂ ਨੂੰ।
ਹਾਂ, ਵੇਖੋ, ਸਾਰਿਆਂ ਨੂੰ ਰਿਜੈਕਟ ਕਰਕੇ ਲੋਕਾਂ ਨੇ ਤੁਹਾਨੂੰ ਚੁਣਿਆ।
ਹਾਂਜੀ।
ਤੁਹਾਡੇ ਪਹਿਲਾਂ ਬਾਨਵੇਂ ਤੇ ਹੁਣ ਚੁਰਾਨਵੇਂ ਪਚਾਨਵੇਂ ਲੋਕਾਂ ਨੇ ਕਰ ਦਿੱਤੇ। ਤੁਸੀਂ ਕੀ ਕੀਤਾ ਦੱਸੋ? ਕੀ ਤੁਸੀਂ ਵੀਆਈਪੀ ਕਲਚਰ ਪੰਜਾਬ 'ਚ ਖਤਮ ਕੀਤਾ? ਕੀ ਤੁਸੀਂ ਪੰਜਾਬ 'ਚ ਨਸ਼ੇ ਖਤਮ ਕੀਤੇ? ਕੀ ਤੁਸੀਂ ਪੰਜਾਬ 'ਚ ਔਰਤਾਂ ਨੂੰ ਹਜ਼ਾਰ ਹਜ਼ਾਰ ਦਿੱਤਾ? ਕੀ ਤੁਸੀਂ ਐਮਐਸਪੀ ਜਿਹੜੀ ਪੰਜ ਮਿੰਟ 'ਚ ਦੇਣ ਦੀ ਗੱਲ ਕੀਤੀ ਸੋ ਦੇਤੀ? ਕੀ ਤੁਸੀਂ ਕੰਮੀਆਂ ਦੇ ਵਿਹੜੇ ਸੂਰਜ ਮਘਾਤਾ? ਕੀ ਤੁਸੀਂ ਕੱਚਿਆਂ ਨੂੰ ਪੱਕੇ ਕਰਤਾ ਮੁਲਾਜ਼ਮਾਂ ਨੂੰ? ਕੀ ਤੁਸੀਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਤੇ ਲਾਤਾ? ਦੱਸੋ ਕਿਹੜੇ ਪਾਸੇ ਤੁਸੀਂ ਬਹੁਤ ਵੱਡੀ ਕ੍ਰਾਂਤੀ ਲਿਆ ਕੇ ਵਿਖਾਈ ਆ? ਹੁਣ ਹਾਲਾਤ ਤਾਂ ਇਹ ਆ, ਇਲਾਜ ਕ੍ਰਾਂਤੀ ਦੀ ਗੱਲ ਕਰਨ ਵਾਲੇ ਹੋ, ਤੁਹਾਡੇ ਹਸਪਤਾਲਾਂ 'ਚ ਚੱਲਦੇ ਆਪਰੇਸ਼ਨਾਂ 'ਚ ਤਾਂ ਲਾਈਟ ਚਲੀ ਜਾਂਦੀ ਆ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਖ ਸਕੱਤਰ ਨੇ ਜਾ ਕੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਆ ਮਾਫੀ ਮੰਗੀ ਆ ਔਰ ਕਿਹਾ ਵੀ ਅੱਗੇ ਤੋਂ ਇੰਜ ਨਹੀਂ ਹੋਣ ਦਿੰਦੇ। ਤੁਹਾਨੂੰ ਪਤਾ ਹੈ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਤਿੰਨ ਵਾਰੀ ਹੋਇਆ ਪਿਛਲੇ ਦਿਨਾਂ 'ਚ, ਡਾਕਟਰ ਇਲਾਜ ਕਰ ਰਹੇ ਸੀ, ਆਪਰੇਸ਼ਨ ਚੱਲ ਰਿਹਾ ਸੀ, ਲਾਈਟ ਚਲੀ ਗਈ, ਬਿਜਲੀ ਚਲੀ ਗਈ, ਆਪਰੇਸ਼ਨ ਵਿੱਚੇ ਰੁਕੇ ਪਏ, ਡਾਕਟਰ ਲਾਈਵ ਹੋਏ ਆ। ਹੁਣ ਕਿੰਨੇ ਹਸਪਤਾਲਾਂ 'ਚ ਇੰਜ ਹੁੰਦਾ ਹੋਣਾ, ਪਰ ਡਰਦੇ ਡਾਕਟਰ ਲਾਈਵ ਨਹੀਂ ਹੁੰਦੇ। ਉਹ ਤਾਂ ਕੋਈ ਦਲੇਰ ਡਾਕਟਰ ਹੋਣਾ, ਡਰਦੇ ਅਗਲੇ ਵੀ ਵੀਡੀਓ ਬਣਾਤੀ ਪੈ ਗਈ ਤੇ ਮੈਨੂੰ ਬਾਅਦ 'ਚ ਮੈਨੂੰ ਪੰਗੇ ਪੈ ਜਾਣੇ ਆ। ਸੋ ਜੋ ਕੁਝ ਪੰਜਾਬ ਦੀ ਵਿਧਾਨ ਸਭਾ 'ਚ ਹੋਇਆ ਉਹਦੇ 'ਚੋਂ ਸੱਤਰ ਫੀਸਦੀ ਸਿਰਫ ਡਰਾਮਾ ਸੀਗਾ। ਬਾਕੀ ਭੈਣਾਂ ਭਰਾ ਕਮੈਂਟਾਂ 'ਚ ਲਿਖ ਦੇਣਗੇ। ਇੱਕ ਗੱਲ ਮੈਂ ਕਹਿਣਾ, ਭੈਣੋ ਭਰਾਓ, ਕਿਸੇ ਵੀ ਪਾਰਟੀ ਦੇ ਵੋਟਰ ਬਣੋ, ਸਪੋਰਟਰ ਬਣੋ, ਪਰ ਚਮਚੇ ਤੇ ਕੜਛੇ ਨਾ ਬਣੋ।
ਨਾ।
ਇਸੇ ਚਮਚੀ ਪੁਣੇ ਨੇ ਆਪਾਂ ਨੂੰ ਮਾਰਿਆ। ਜੇਕਰ ਅੱਜ ਪੰਜਾਬ ਇਸ ਹਾਲਾਤ 'ਚ ਗਿਆ ਨਾ, ਇਸੇ ਕਰਕੇ ਗਿਆ ਕਿਉਂਕਿ ਆਪਾਂ ਅੱਖਾਂ ਤੇ ਦਿਮਾਗ ਖੋਲ ਕੇ ਵੇਖਣਾ ਕਰ ਦਿੰਦੇ ਆ ਬੰਦ।
ਬੰਦ।
ਜਿਹੜੀ ਪਾਰਟੀ ਦੇ ਆਪਾਂ ਬਣ ਜਾਂਦੇ ਆ ਚਮਚੇ, ਫਿਰ ਆਪਾਂ ਅੱਖਾਂ ਤੇ ਦਿਮਾਗ ਬੰਦ ਹੀ ਕਰ ਲੈਂਦੇ ਆ। ਇਸੇ ਕਰਕੇ ਆਪਣੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਅੱਗੇ ਵੀ ਹੋ ਰਿਹਾ। ਸੋ ਮੈਂ ਤਾਂ ਇਹੀ ਕਹੂੰਗਾ ਕਿ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ। ਹੁਣ ਜਿਹੜੀ ਤੁਸੀਂ ਇੱਕ ਹੋਰ ਗੱਲ ਚਾਹੁੰਦੇ ਸੀ ਕਰਨੀ, ਜਿਹੜੀ ਤੁਸੀਂ ਕਰ ਰਹੇ ਸੀਗੇ,
ਹਾਂਜੀ ਹਾਂਜੀ ਡਾਕਟਰ ਸਾਹਿਬ, ਮੇਰਾ ਦੂਜਾ ਸਵਾਲ ਇਹ ਆ ਵੀ ਜਿਹੜੇ ਐਮਐਲਏ ਪ੍ਰਗਟ ਸਿੰਘ ਆ, ਉਹਨਾਂ ਨੇ ਅੱਜ ਪੁਲਿਸ ਵਾਸਤੇ ਜਿਹੜਾ ਮੁੱਦਾ ਮੁੱਦਾ ਉਠਾਇਆ ਏ, ਉਹ ਮੁੱਦਾ ਕਿੰਨਾ ਕੁ ਸਹੀ ਆ?
ਦੇਖੋ ਵਿਧਾਨ ਸਭਾ 'ਚ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਇਹ ਆਖਿਆ, ਮੈਨੂੰ ਲੱਗਦਾ ਪ੍ਰਗਟ ਸਿੰਘ ਨੇ ਮੁੱਦਾ ਸਹੀ ਉਠਾਇਆ। ਉਹਨੇ ਕਿਹਾ, ਕਹਿੰਦਾ ਜਿਹੜੀ ਪੁਲਿਸ ਆ ਨਾ, ਇਹ ਆਪਾਂ ਆਪਦੀਆਂ ਦਾੜੀਆਂ ਪਟਾਉਣ ਵਾਲਾ ਕੰਮ ਇਹਦੇ ਤੋਂ ਕਰਵਾ ਰਹੇ ਆ।
ਹਾਂਜੀ।
ਉਹਨੇ ਕਿਹਾ, ਸਪਸ਼ਟ ਕਿਹਾ, ਕਹਿੰਦਾ ਜਿੰਨਾ ਆਪਾਂ ਪੁਲਿਸ ਨੂੰ ਵਿਗਾੜ ਰਹੇ ਆ, ਇਹ ਕਹਿੰਦਾ ਆਪਾਂ ਗਲਤ ਕਰ ਰਹੇ ਆ। ਤੇ ਮੈਨੂੰ ਪ੍ਰਗਟ ਸਿੰਘ ਦੀ ਗੱਲ ਅੱਜ, ਪਹਿਲਾਂ ਪ੍ਰਗਟ ਸਾਹਿਬ ਦੀਆਂ ਕਈ ਜਿਹੜੀਆਂ ਪ੍ਰਗਟ ਸਿੰਘ ਦੀਆਂ ਕਈ ਗੱਲਾਂ ਜਿਹੜੀਆਂ ਉਹ ਗਲਤ ਲੱਗਦੀਆਂ ਰਹੀਆਂ ਮੈਨੂੰ, ਪਰ ਅੱਜ ਪ੍ਰਗਟ ਸਿੰਘ ਦੀ ਇਹ ਗੱਲ ਠੀਕ ਜਾਪੀ ਆ।
ਹਾਂਜੀ
ਉਹਨੇ ਇਮਾਨਦਾਰੀ ਨਾਲ ਕਿਹਾ, ਕਹਿੰਦਾ ਪਹਿਲਾਂ ਸਾਡੀ ਸਰਕਾਰ ਸੀ, ਸਾਡੀ ਸਰਕਾਰ ਵੇਲੇ ਵੀ ਇਹ ਕੁਝ ਹੋਇਆ, ਅਸੀਂ ਪੁਲਿਸ ਨੂੰ ਹਵਾ ਦਿੰਦੇ ਰਹੇ, ਤੇ ਕਹਿੰਦਾ ਹੁਣ ਤੁਹਾਡੀ ਸਰਕਾਰ ਵੇਲੇ ਵੀ ਆਹ ਕੁਝ ਹੋ ਰਿਹਾ।
ਹਾਂਜੀ
ਦੇਖੋ ਕਹਿੰਦਾ ਆਪਾਂ ਪੁਲਿਸ ਨੂੰ ਆਪਦੀਆਂ ਦਾੜੀਆਂ ਫੜਾ ਛੱਡੀਆਂ ਨੇ। ਪ੍ਰਗਟ ਸਿੰਘ ਨੇ ਕਿਹਾ, ਇਹ ਗੱਲ ਠੀਕ ਕਹੀ ਆ ਉਹਨੇ। ਦੇਖੋ ਇਹ ਸਾਰੀਆਂ ਸਰਕਾਰਾਂ ਜਦ ਬਣ ਜਾਂਦੀਆਂ ਨੇ, ਇਹ ਫਿਰ ਪੁਲਿਸ ਦੇ ਰਾਹੀਂ ਆਪਦੀਆਂ ਕਿੜਾਂ ਕੱਢਣੀਆਂ, ਪੁਲਿਸ ਤੋਂ ਨਜਾਇਜ਼ ਪਰਚੇ ਕਰਾਉਣੇ, ਪੁਲਿਸ ਦੇ ਰਾਹੀਂ ਆਪਦੇ ਬੰਦਿਆਂ ਨੂੰ ਨਜਾਇਜ਼ ਤਰੀਕਿਆਂ ਨਾਲ ਛਡਾਉਣਾ, ਇਹ ਸਾਰਾ ਕੁਝ ਪਾਰਟੀਆਂ ਕਰਾਉਂਦੀਆਂ ਸਿਆਸੀ ਪੁੱਗਤ ਨਾਲ।
ਹਾਂਜੀ
ਇਹਦੇ ਨਾਲ ਕੀ ਹੁੰਦਾ? ਸੱਚਮੁੱਚ ਇੱਕ ਤਾਂ ਨਿਆਂ ਖਤਮ ਹੁੰਦਾ, ਇੱਕ ਪੁਲਿਸ ਦੇ ਵਿੱਚ ਗਲਤ ਅਨਸਰ ਨੇ ਜਿਹੜੇ ਉਹਨਾਂ ਨੂੰ ਹਵਾ ਮਿਲਦੀ ਹੈ, ਕਾਲੀਆਂ ਭੇਡਾਂ ਨੂੰ ਹਵਾ ਮਿਲਦੀ ਆ, ਰਿਸ਼ਵਤਖੋਰੀ ਨੂੰ ਹਵਾ ਮਿਲਦੀ ਆ। ਔਰ ਪੁਲਿਸ ਜਦੋਂ ਸਿਆਸੀ ਤੌਰ ਤੇ ਚਲਾਈ ਜਾਂਦੀ ਆ ਤਾਂ ਉਸ ਵਕਤ ਬਹੁਤ ਕੁਝ ਗਲਤ ਹੁੰਦਾ। ਔਰ ਜਿਹੜੀ ਗੱਲ ਪ੍ਰਗਟ ਸਿੰਘ ਨੇ ਅੱਜ ਉਠਾਈ ਆ ਪੰਜਾਬ ਦੀ ਵਿਧਾਨ ਸਭਾ 'ਚ, ਉਹ ਬਿਲਕੁਲ ਠੀਕ ਆ।
ਹਾਂਜੀ,
ਅੱਜ ਤੱਕ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪੁਲਿਸ ਦੀ ਗਲਤ ਵਰਤੋਂ ਕੀਤੀ, ਆਪਦੇ ਹਿਸਾਬ ਨਾਲ ਚਲਾਇਆ।
ਹਾਂਜੀ,
ਤੇ ਜਿਹੜੀ ਗੱਲ ਪ੍ਰਗਟ ਸਿੰਘ ਨੇ ਆਖੀ ਆ ਵੀ ਆਪਾਂ ਦਾੜੀਆਂ ਪੁਲਿਸ ਨੂੰ ਫੜਾਤੀਆਂ, ਠੀਕ ਹੈ ਗੱਲ।
ਇਹ ਗੱਲ ਹਾਂਜੀ,
ਪੁਲਿਸ ਦੇ ਵਿੱਚ ਜਿਹੜੇ ਤਾਂ ਹੈਗੇ ਆ ਜ਼ਮੀਰ ਵਾਲੇ ਸਹੀ ਬੰਦੇ, ਉਹ ਵਿਰਲੇ ਨੇ ਤੇ ਉਹ ਸਹੀ ਕਰ ਲੈਂਦੇ ਨੇ।
ਹਾਂਜੀ,
ਪਰ ਫਿਰ ਵੱਡੀ ਗਿਣਤੀ ਜਿਹੜੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਉੱਪਰ ਜਿਹੜੀ ਸਰਕਾਰ ਬੈਠੀ ਆ ਉਹ ਤਾਂ ਸਾਡੇ ਤੋਂ ਐਂ ਕਰਾਉਂਦੀ ਆ, ਐਂ ਕਰਾਉਂਦੀ ਆ, ਐਂ ਕਰਾਉਂਦੀ ਆ, ਤਾਂ ਫਿਰ ਉਹ ਆਪੇ ਵੀ ਐਂ ਕਰਦੇ ਆ, ਐਂ ਕਰਦੇ ਆ, ਐਂ ਕਰਦੇ ਆ। ਤੇ ਫਿਰ ਜਦੋਂ ਪੁਲਿਸ ਤੰਤਰ ਗਲਤ ਹੁੰਦਾ ਉਦੋਂ ਸਭ ਕੁਝ ਗਲਤ ਹੋ ਜਾਂਦਾ।
ਹਾਂਜੀ,
ਇਸ ਕਰਕੇ ਜਿਹੜੀ ਗੱਲ ਪ੍ਰਗਟ ਸਿੰਘ ਨੇ ਉਠਾਈ ਆ ਉਹ ਵਾਜਬ ਹੈ। ਪਰ ਹੁਣ ਬਿੱਲੀ ਦੇ ਗਲ ਟੱਲੀ ਬੰਨੂ ਕਿਹੜਾ? ਸਵਾਲ ਤਾਂ ਇਹ ਆ, ਕੌਣ ਪੁਲਿਸ ਤੰਤਰ ਨੂੰ ਠੀਕ ਕਰੇਗਾ? ਇਹ ਵੋਟਾਂ ਵੇਲੇ ਵੀ ਪੁਲਿਸ ਤੰਤਰ ਦੀ ਗਲਤ ਵਰਤੋਂ ਕਰਦੇ ਆ, ਇਹ ਵਿਰੋਧੀਆਂ ਨੂੰ ਦਬਾਉਣ ਲਈ ਵੀ ਕਰਦੇ ਆ।
ਹਾਂਜੀ,
ਇਹ ਸੱਚ ਦੀਆਂ ਆਵਾਜ਼ਾਂ
ਦਬਾਉਣ ਲਈ ਵੀ ਉਹਨਾਂ ਦੀ ਵਰਤੋਂ ਕਰਦੇ ਆ।
ਹਾਂ, ਜਿਹੜੀਆਂ ਲੋਕਾਂ ਨੂੰ ਚੇਤਨ ਤੇ ਜਾਗਰੂਕ ਕਰਦੀਆਂ ਜਿਹੜੀਆਂ ਆਵਾਜ਼ਾਂ, ਉਹਨਾਂ ਨੂੰ ਚੁੱਪ ਕਰਾਉਣ, ਉਹਨਾਂ ਨੂੰ ਦਬਾਉਣ, ਉਹਨਾਂ ਨੂੰ ਉਲਝਾਉਣ ਲਈ ਵੀ ਪੁਲਿਸ ਦੀ ਵਰਤੋਂ ਕਰਦੇ ਆ। ਤੇ ਪ੍ਰਗਟ ਸਿੰਘ ਨੇ ਇਹ ਗੱਲ ਆਖੀ, ਉਹ ਕਹਿੰਦਾ ਇਹ ਕੋਈ ਲੋਕਤੰਤਰ ਹੈ? ਕਹਿੰਦਾ ਲੋਕਤੰਤਰ 'ਚ ਪੁਲਿਸ ਦੀ ਦਸ਼ਾ ਇਦਾਂ ਦੀ ਨਹੀਂ ਹੁੰਦੀ, ਪੁਲਿਸ ਕੋਲ ਇਦਾਂ ਦੀਆਂ ਤਾਕਤਾਂ ਨਹੀਂ ਹੁੰਦੀਆਂ, ਪੁਲਿਸ ਇਦਾਂ ਦੀਆਂ ਹਰਕਤਾਂ ਲੋਕਤੰਤਰ 'ਚ ਨਹੀਂ ਕਰ ਸਕਦੀ।
ਹਾਂਜੀ,
ਪੰਜਾਬ ਦੀ ਵਿਧਾਨ ਸਭਾ 'ਚ ਐਮਐਲਏ ਪ੍ਰਗਟ ਸਿੰਘ ਨੇ ਆਖਿਆ ਤੇ ਠੀਕ ਆਖਿਆ। ਵਾਕਿਆ ਹੀ ਪੁਲਿਸ ਜਿੰਨਾ ਕੁਛ ਨਜਾਇਜ਼ ਕਰ ਦਿੰਦੀ ਆ ਉਹ ਲੋਕਤੰਤਰ ਦਾ ਨਿਸ਼ਾਨੀ ਨਹੀਂ ਗੀ।
ਹਾਂਜੀ,
ਲੋਕਤੰਤਰ 'ਚ ਲੋਕਾਂ ਨੂੰ ਆਵਾਜ਼ ਉਠਾਉਣ, ਵਿਚਾਰ ਪ੍ਰਗਟ ਕਰਨ, ਆਪਣੇ ਹਿਸਾਬ ਨਾਲ ਕੰਮ ਕਰਨ, ਆਪਣੇ ਹਿਸਾਬ ਨਾਲ ਜਿਉਣ, ਕਾਫੀ ਆਜ਼ਾਦੀਆਂ ਲੋਕਤੰਤਰ 'ਚ ਲੋਕਾਂ ਨੂੰ ਹੁੰਦੀਆਂ।
ਇਹ ਸਾਰੇ ਹਾਂਜੀ,
ਸੰਵਿਧਾਨ ਦੇ ਮੌਲਿਕ ਅਧਿਕਾਰ ਨੇ ਜਿਹੜੇ ਸੰਵਿਧਾਨ ਦੇ ਆਰਟੀਕਲ ਚੌਦਾਂ ਤੋਂ ਬੱਤੀ ਤੱਕ ਲਿਖੇ ਹੋਏ ਨੇ, ਉਹ ਵੀ ਇਹ ਆਜ਼ਾਦੀਆਂ ਦਿੰਦੇ ਨੇ। ਪਰ ਜਦੋਂ ਪੁਲਿਸ ਦੀਆਂ ਵਾਗਾਂ ਖੋਲ ਦਿੱਤੀਆਂ ਜਾਣ, ਜਦੋਂ ਜਿਵੇਂ ਪ੍ਰਗਟ ਸਿੰਘ ਨੇ ਵਿਧਾਨ ਸਭਾ 'ਚ ਅੱਜ ਕਿਹਾ ਉਵੇਂ ਪੁਲਿਸ ਨੂੰ ਵਰਤਿਆ ਜਾਵੇ, ਤਾਂ ਫਿਰ ਉਹ ਲੋਕਾਂ ਦਾ ਲੋਕਤੰਤਰ ਤੇ ਲੋਕਾਂ ਦੀਆਂ ਆਜ਼ਾਦੀਆਂ ਤੇ ਮੌਲਿਕ ਅਧਿਕਾਰ ਉਹ ਸਾਰਾ ਕੁਝ ਮਿੱਟੀ ਹੋ ਜਾਂਦਾ।
ਹਾਂਜੀ,
ਤੇ ਐਦਾਂ ਹੀ ਚੱਲਦਾ ਆ ਰਿਹਾ। ਹਰ ਸਰਕਾਰ ਨੇ ਪੁਲਿਸ ਦੀ ਵਰਤੋਂ ਗਲਤ ਕੰਮਾਂ ਲਈ, ਜ਼ਬਾਨਾਂ ਬੰਦ ਕਰਾਉਣ ਲਈ ਕੀਤੀ।
ਹਾਂਜੀ, ਕੀਤੀ।
ਇਹ ਕਦੋਂ ਰੁਕੇਗੀ ਇਹ ਗੱਲ ਆਉਣ ਵਾਲਾ ਟਾਈਮ ਦੱਸੇਗਾ। ਵੈਸੇ ਉਮੀਦ ਬਹੁਤ ਘੱਟ ਆ। ਜ਼ਮੀਰ ਵਾਲੇ ਪੁਲਿਸ ਅਫਸਰ ਆਪਣੇ ਆਪ ਗਲਤ ਨਹੀਂ ਕਰਦੇ, ਇਹ ਗੱਲ ਵੱਖਰੀ ਆ। ਬਹੁਤ ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ।